ਸ਼ਾਮਲ ਹੋਏ ਹੈ। ਪਾਰਟੀ ਦੇ ਵੱਲੋਂ ਸਾਰੇ ਪ੍ਰਮੁੱਖ ਅਹੁਦੇਦਾਰ, ਜਿਹਦੇ ਵਿੱਚ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਸ੍ਰੀ ਕ੍ਰਿਸ਼ਨ ਸ਼ਰਮਾ ਜੀ ਪੰਜਾਬ ਤੋਂ, ਔਰ ਸਾਡੇ ਜਿਹੜੇ ਰਾਸ਼ਟਰੀ ਪ੍ਰਵਕਤਾ ਸ੍ਰੀ ਪ੍ਰਦੀਪ ਵਰਮਾ ਜੀ, ਰਾਸ਼ਟਰੀ ਸਲਾਹਕਾਰ ਹੇਮਰਾਜ ਗੋਇਲ ਜੀ, ਔਰ ਸ਼ਿਵ ਸੈਨਾ ਹਿੰਦੁਸਤਾਨ ਉੱਤਰੀ ਭਾਰਤ ਮਹਿਲਾ ਇਕਾਈ ਤੋਂ ਪ੍ਰਧਾਨ ਸ਼੍ਰੀਮਤੀ ਸਵਰਾਜ ਘੁੰਮਨ ਭਾਟੀਆ ਜੀ, ਉੱਤਰ ਭਾਰਤ ਮਹਿਲਾ ਇਕਾਈ ਦੇ ਉਪ ਪ੍ਰਧਾਨ ਸ਼੍ਰੀਮਤੀ ਕਾਂਤਾ ਬਾਂਸਲ ਜੀ, ਸ੍ਰੀ ਪੰਜਾਬ ਸ਼ਿਵ ਸੈਨਾ ਹਿੰਦੁਸਤਾਨ ਮਹਿਲਾ ਇਕਾਈ ਦੇ ਪ੍ਰਧਾਨ ਮਨਦੀਪ ਸ਼ਰਮਾ ਜੀ, ਔਰ ਸਾਡੀ ਪੰਜਾਬ ਇਕਾਈ ਦੇ ਕਾਰਜਕਾਰੀ ਪ੍ਰਧਾਨ ਸੰਜੀਵ ਦੇਮ ਜੀ, ਤੇ ਸ਼ਿਵ ਸੈਨਾ ਹਿੰਦੁਸਤਾਨ ਲੀਗਲ ਸੈੱਲ ਦੇ ਸੈਨਾ ਦੇ ਪੰਜਾਬ ਦੇ ਪ੍ਰਧਾਨ ਪੰਕਜ ਗੌੜ ਜੀ, ਆਪਣਾ ਸ਼ਮਾਕਾਂਤ ਪਾਂਡੇ ਜੀ ਵਰਿਸ਼ਠ ਉਪਾਧਿਅਕਸ਼ ਪੰਜਾਬ, ਤੇ ਰਾਜੇਸ਼ ਜੀ ਸ਼ਿਵ ਸੈਨਾ ਹਿੰਦੁਸਤਾਨ ਵਪਾਰ ਸੈਨਾ ਦੇ, ਆਪਣਾ ਯੂਥ ਇਕਾਈ ਦੇ ਪੰਜਾਬ ਦੇ ਪ੍ਰਧਾਨ ਰਾਹੁਲ ਜੀ, ਸਾਡੇ ਅੰਮ੍ਰਿਤਸਰ ਤੋਂ ਰਮਨ ਜੀ ਤੇ ਰਾਹੁਲ ਖੋਸਲਾ ਜੀ ਜਿਹੜੇ ਪੰਜਾਬ ਦੇ ਪਦਾਧਿਕਾਰੀ ਹੈ, ਤੇ ਆਪਣਾ ਨਵਦੀਪ ਵਰਮਾ ਜੀ, ਔਰ ਉਸ ਦੇ ਨਾਲ ਅਮਰਜੀਤ ਬੰਟੀ, ਰਿਤੇਸ਼ ਰਿੰਕੂ ਜੀ, ਬਾਕੀਆਂ ਦੇ ਨਾਮ ਦੇਖ ਕੇ।
ਚੰਦਰਦੇਵ ਜੀ, ਲੱਛੂ ਰਾਮ ਜੀ, ਬਾਕੀ ਸਾਰੇ ਸਾਥੀ, ਰਾਮ ਬਚਨ ਰਾਏ ਜੀ,
ਬਾਕੀ ਰਾਮ ਬਚਨ ਰਾਏ ਉਪ ਪ੍ਰਧਾਨ, ਕਪੂਰ ਸਾਹਿਬ, ਖੇਮਚੰਦ ਵਰਮਾ, ਖੇਮਚੰਦ ਜੀ, ਮੁਕੇਸ਼ ਜੀ, ਰਾਮਚੰਦਰ ਜੀ, ਚੰਦਰਦੇਵ ਜੀ, ਗਗਨ ਨੋਰੀਆ ਜੀ,
ਖੇਮਚੰਦ ਜੀ, ਮੁਕੇਸ਼ ਜੀ, ਗਗਨ
ਲੱਛੂ ਰਾਮ।
ਲੱਛੂ ਰਾਮ ਜੀ, ਰਜਿੰਦਰ ਜੀ,
ਹੋ ਗਿਆ, ਰਜਿੰਦਰ ਜੀ ਹੋ ਗਿਆ,
ਬਾਕੀ ਸਾਰੇ ਜਿਹੜੇ ਪਦਾਧਿਕਾਰੀ ਹੈ, ਮਹੱਤਵਪੂਰਨ ਪਦਾਧਿਕਾਰੀ ਸਾਰੇ ਸ਼ਾਮਲ ਹੋਏ ਹੈ।
ਅਸੀਸ ਸ਼ਹੀਦ ਜੀ ਜਲੰਧਰ ਤੋਂ,
ਅਸੀਸ ਅਹੀਰ ਜਿਹੜੇ ਪੰਜਾਬ ਦੇ ਉਪ ਪ੍ਰਧਾਨ ਹੈ, ਜਲੰਧਰ ਦੀ ਪੂਰੀ ਟੀਮ, ਜ਼ਿਲ੍ਹਾ ਪ੍ਰਧਾਨ ਰਕੇਸ਼ ਜੀ, ਹੋਰ ਵੀ ਕਿਸੇ ਦਾ ਨਾਮ ਰਹਿ ਗਿਆ ਹੈ ਬੋਲ ਦਿਓ।
ਰਕੇਸ਼ ਰਕੇਸ਼
ਸੂਰਜ ਜੀ ਹੁਸ਼ਿਆਰਪੁਰ ਸੇ,
ਸੂਰਜ ਜੀ ਹੁਸ਼ਿਆਰਪੁਰ ਤੋਂ, ਇੱਕ ਮਹਿੰਦਰ ਕੁਮਾਰ ਮੋਗਲ, ਔਰ ਸਾਡੀ ਮਹਿਲਾ ਇਕਾਈ ਹੁਸ਼ਿਆਰਪੁਰ ਤੋਂ ਮਮਤਾ ਜੀ, ਇੱਕ ਸਾਡੇ ਨਾਭਾ ਤੋਂ
ਮਹਿੰਦਰ ਕੁਮਾਰ ਮੋਗਾ, ਮਮਤਾ ਕੁਮਾਰੀ,
ਬਿਮਲਾ ਜੀ
ਬਿਮਲਾ ਜੀ, ਹੋਰ ਕੋਈ ਸਾਥੀ ਰਹਿ ਗਿਆ ਹੋਵੇ?
ਹੋ ਗਿਆ, ਹੋ ਗਿਆ।
ਨਾਭਾ ਤੋਂ ਨੰਦ ਲਾਲ ਜੀ, ਤੇ ਤਮਾਮ ਸੀਨੀਅਰ ਪਦਾਧਿਕਾਰੀ ਇੱਥੇ ਹਾਜ਼ਰ ਰਹੇ। ਅੱਜ ਦੀ ਮੀਟਿੰਗ ਦੇ ਵਿੱਚ ਪੰਜਾਬ ਦੇ ਹਿੰਦੂ ਸਮਾਜ ਦੀਆਂ ਮੰਗਾਂ ਨੂੰ ਲੈ ਕੇ ਜਿਹੜੀ ਸ਼ਿਵ ਸੈਨਾ ਹਿੰਦੁਸਤਾਨ ਕਾਫੀ ਲੰਬੇ ਸਮੇਂ ਤੋਂ ਇੱਕ ਮਹੱਤਵਪੂਰਨ ਮੰਗ ਦੇ ਉੱਤੇ 35,000 ਜਿਹੜੇ ਅੱਤਵਾਦ ਪੀੜਿਤ ਹਿੰਦੂ ਹੈ, ਉਹਨਾਂ ਦਾ 781 ਕਰੋੜ ਰੁਪਏ ਦਾ ਪੈਕੇਜ ਮਨਜ਼ੂਰ ਕੀਤਾ ਸੀ, ਜਿਹੜੀ ਕਿ ਕਾਂਗਰਸ ਸਰਕਾਰ ਨੇ, ਫਿਰ ਅਕਾਲੀ ਦਲ ਭਾਜਪਾ ਦੀ ਸਰਕਾਰ ਨੇ, ਵਰਤਮਾਨ ਚ ਕੇਂਦਰ ਸਰਕਾਰ ਨੇ ਅਜੇ ਤੱਕ ਰਿਲੀਜ਼ ਨਹੀਂ ਕੀਤਾ। ਔਰ ਜਦੋਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਦੋਂ ਤੋਂ ਲੈ ਕੇ ਹੁਣ ਤੱਕ ਸ਼ਿਵ ਸੈਨਾ ਹਿੰਦੁਸਤਾਨ ਨੇ ਗੱਲਬਾਤ ਰਾਹੀਂ, ਚਿੱਠੀ ਪੱਤਰ ਰਾਹੀਂ, ਵੱਖ-ਵੱਖ ਮੰਗ ਪੱਤਰਾਂ ਰਾਹੀਂ ਅਸੀਂ ਮੁੱਖ ਮੰਤਰੀ ਜੀ ਨੂੰ ਅਪੀਲ ਕੀਤੀ ਕਿ ਬਾਕੀ ਸਰਕਾਰਾਂ ਨੇ ਤਾਂ ਇਸ ਗੱਲ ਨੂੰ ਨਜ਼ਰਅੰਦਾਜ਼ ਕੀਤਾ, ਪਰ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਵਰਤਮਾਨ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਹ ਇਹ 781 ਕਰੋੜ ਰੁਪਏ ਰਿਲੀਜ਼ ਕਰੇਗੀ ਔਰ ਪੰਜਾਬ ਦੇ 45% ਹਿੰਦੂਆਂ ਦੇ ਮਨਾਂ ਨੂੰ ਜਿੱਤੇਗੀ, ਕਿਉਂਕਿ ਅਕਾਲੀ ਦਲ ਬੀਜੇਪੀ ਦੀ ਦੋ ਟਰਮ ਦੀ ਸਰਕਾਰ ਨੇ ਰਿਲੀਜ਼ ਨਹੀਂ ਕੀਤਾ ਔਰ ਹਿੰਦੂਵਾਦੀ ਸਰਕਾਰ ਦਾ ਦਾਅਵਾ ਕਰਨ ਵਾਲੀ ਕੇਂਦਰ ਸਰਕਾਰ ਨੇ ਵੀ ਇਸ ਨੂੰ ਰਿਲੀਜ਼ ਨਹੀਂ ਕੀਤਾ। ਸਾਨੂੰ ਉਮੀਦ ਸੀ ਕਿ ਆਮ ਆਦਮੀ ਪਾਰਟੀ ਹਿੰਦੂ ਸਮਾਜ ਦੇ ਪੰਜਾਬ ਦੇ ਤਕਲੀਫ ਨੂੰ ਸਮਝੇਗੀ ਔਰ ਉਹਨਾਂ ਜ਼ਖਮਾਂ ਤੇ ਮਰਹਮ ਲਗਾਏਗੀ। ਇਸੇ ਤਰ੍ਹਾਂ ਆਲ ਇੰਡੀਆ ਹਿੰਦੂ ਮੰਦਰ ਐਕਟ ਦੀ ਗੱਲ ਵੀ ਪੰਜਾਬ ਸਰਕਾਰ ਦੇ ਸਾਹਮਣੇ ਕੀਤੀ ਗਈ, ਪਰ ਇਹਨਾਂ ਸਾਰੀਆਂ ਮੰਗਾਂ ਦੇ ਉੱਤੇ ਜਿਵੇਂ ਸੰਸਕ੍ਰਿਤੀ ਦੇ ਟੀਚਰ, ਹਿੰਦੀ ਭਾਸ਼ੀ ਟੀਚਰ ਯੂਨੀਵਰਸਿਟੀ 'ਚ ਜਦੋਂ ਰਿਟਾਇਰ ਹੋ ਰਹੇ ਨੇ, ਉਹਨਾਂ ਤੋਂ ਵਧਾਇਆ, ਉਹਨਾਂ ਦੀ ਥਾਂ ਤੇ ਭਰਤੀ ਨਹੀਂ ਹੋ ਰਹੀ। ਔਰ ਇਸ ਤਰ੍ਹਾਂ ਹੀ ਖਾਲਿਸਤਾਨੀ ਅੱਤਵਾਦੀ ਸੰਗਠਨ ਜਿਹੜੇ ਨੇ, ਜਿਹੜੇ ਕੱਟੜਪੰਥੀ ਨੇ, ਉਹ ਆਪਣੀ ਮਨਮਾਨੀ ਪੰਜਾਬ 'ਚ ਲਗਾਤਾਰ ਕਰਦੇ ਹੈ। ਕਦੇ ਕਿਰਪਾਨਾਂ ਲੈ ਕੇ ਜਲੂਸ ਕੱਢਦੇ ਹੈ, ਕਦੇ ਬਿਹਾਰੀ ਔਰ ਪੰਜਾਬੀਆਂ ਦੇ ਵਿੱਚ ਨਫ਼ਰਤ ਫੈਲਾਉਣ ਦਾ ਕਾਰਨਾਮਾ ਕਰਦੇ ਹੈ, ਕਦੇ ਉਹ ਵਪਾਰੀਆਂ ਨੂੰ ਡਰਾਉਣ ਧਮਕਾਉਣ ਦਾ ਕੰਮ ਕਰਦੇ ਹੈ। ਪੰਜਾਬ ਸਰਕਾਰ ਇਹਨਾਂ ਤਾਕਤਾਂ ਦੇ ਖਿਲਾਫ ਸਖਤੀ ਨਾਲ ਕੰਮ ਨਹੀਂ ਕਰ ਰਹੀ। ਪੰਜਾਬ ਦਾ ਜਿਹੜਾ 45% ਹਿੰਦੂ ਸਮਾਜ ਹੈ, ਉਹ ਲਗਾਤਾਰ ਖੌਫ ਦੇ ਦੌਰ 'ਚ ਗੁਜ਼ਰ ਰਿਹਾ ਹੈ। ਜਿੱਥੇ ਪੰਜਾਬ ਦੇ ਹਿੰਦੂਆਂ ਦੇ ਜ਼ਖਮਾਂ ਤੇ ਮਰਹਮ ਨਹੀਂ ਲਗਾਈ ਜਾ ਰਹੀ, ਸਰਕਾਰ ਉਹਨਾਂ ਵੱਲ ਵਿਸ਼ੇਸ਼ ਧਿਆਨ ਨਹੀਂ ਦੇ ਰਹੀ, ਉੱਥੇ ਇਹ ਜਿਹੜੇ ਗੈਂਗਸਟਰਵਾਦ ਹੈ, ਜਿਹੜੇ ਅੱਤਵਾਦੀ ਹੈ, ਜਿਹੜੇ ਕ੍ਰਿਮੀਨਲ ਹੈ, ਉੱਥੇ ਉਹ ਜਿਹੜੇ ਜਨਰਲ ਸਮਾਜ ਨੂੰ ਤਾਂ ਤਕਲੀਫ ਦੇ ਹੀ ਰਹੇ ਹੈ, ਖਾਸ ਕਰਕੇ ਵਪਾਰੀ, ਵਿਸ਼ੇਸ਼ ਕਰਕੇ ਹਿੰਦੂ ਸਮਾਜ ਨੂੰ ਵੀ ਉਤਪੀੜਿਤ ਕੀਤਾ ਜਾ ਰਿਹਾ, ਆਤੰਕਿਤ ਕੀਤਾ ਜਾ ਰਿਹਾ। ਤਾਂ ਸ਼ਿਵ ਸੈਨਾ ਹਿੰਦੁਸਤਾਨ ਨੇ ਪਿਛਲੇ ਸਮੇਂ ਇਹ ਕਿਹਾ ਸੀ ਕਿ ਸਰਕਾਰ ਇਸ ਮਾਮਲੇ 'ਚ ਸਖਤੀ ਕਰੇ। ਹਾਲਾਂਕਿ ਜਦੋਂ ਜਲੰਧਰ ਪ੍ਰੈਸ ਕਾਨਫਰੰਸ ਹੋਈ ਸੀ, ਅਸੀਂ ਇਹ ਗੱਲ ਕਹੀ ਸੀ ਵੀ ਪੰਜਾਬ ਪੁਲਿਸ ਗੈਂਗਸਟਰਾਂ ਦੇ ਖਿਲਾਫ ਸਪਸ਼ਟ ਨੀਤੀ ਤੇ ਕੰਮ ਕਰੇ। ਇਹ ਜਿਹੜੇ ਪੈਰਾਂ 'ਚ ਗੋਲੀਆਂ ਵੱਜ ਰਹੀਆਂ, ਇਹਦੇ ਨਾਲ ਗੈਂਗਸਟਰ ਜਿਹੜੇ ਹੈ ਡਰ ਨਹੀਂ ਰਹੇ। ਤਾਂ ਅਸੀਂ ਮੰਗ ਕੀਤੀ ਸੀ ਵੀ ਇਹ ਕਾਰਵਾਈ ਸਖਤ ਹੋਣੀ ਚਾਹੀਦੀ ਹੈ। ਅਸੀਂ ਇਸ ਗੱਲ ਦਾ ਸਵਾਗਤ ਵੀ ਕੀਤਾ। ਜਿਹੜਾ ਸੰਘ ਦਾ ਵਰਕਰ ਪਿੱਛੇ ਜੇ ਮਾਰਿਆ ਗਿਆ, ਉਹਦੇ ਕਾਤਲਾਂ ਨੂੰ ਜਦੋਂ ਮੁੱਠਭੇੜ ਹੋਈ ਹੈ ਤਾਂ ਉਸ ਨੂੰ ਉਹਦੇ ਅੰਜਾਮ ਤੱਕ ਪਹੁੰਚਾਇਆ ਗਿਆ। ਅਸੀਂ ਪੰਜਾਬ ਪੁਲਿਸ ਦੀ ਸਵਾਗਤ ਵੀ ਕੀਤਾ, ਪਰ ਅਸੀਂ ਸਮਝ ਸਕਦੇ ਹਾਂ ਕਿ ਪੰਜਾਬ ਪੁਲਿਸ ਮੁਕਾਬਲੇ ਦੇ ਵਿੱਚ ਕਮਜ਼ੋਰੀ ਇਸ ਕਰਕੇ ਦਿਖਾ ਰਹੀ ਹੈ ਕਿ ਪਿਛਲੇ ਸਮੇਂ ਅੱਤਵਾਦ ਵੱਖਵਾਦ ਦੀ ਲੜਾਈ ਲੜਦੇ ਹੋਏ ਜਦੋਂ ਪੰਜਾਬ ਪੁਲਿਸ ਨੇ ਕਾਰਵਾਈ ਕੀਤੀ ਤਾਂ ਬਾਅਦ ਚ ਪੰਜਾਬ ਪੁਲਿਸ ਨੂੰ ਇੱਕ ਕਟਹਿਰੇ 'ਚ ਖੜਾ ਕਰ ਦਿੱਤਾ ਗਿਆ। ਉਹਨਾਂ ਪੁਲਿਸ ਬਹਾਦਰ ਕਰਮਚਾਰੀਆਂ ਨੂੰ, ਆਫੀਸਰਾਂ ਨੂੰ ਬਾਅਦ ਚ ਸੋ ਕਾਲਡ ਮਾਨਵਤਾ ਅਧਿਕਾਰ ਵਾਲਿਆਂ ਨੇ ਉਹਨਾਂ ਨੂੰ ਕੋਰਟਾਂ 'ਚ ਖੜਾ ਕਰਤਾ ਔਰ ਉਹਨਾਂ ਨੂੰ ਸਜ਼ਾ ਕਰਾਈ। ਆ ਹੁਣੇ ਸੂਬੇ ਸਿੰਘ ਦੀ ਜਿਹੜੀ ਹੱਤਿਆ ਹੋਈ ਹੈ, ਇਹ ਤਾਜ਼ਾ ਮਿਸਾਲ ਹੈ। ਸ਼ਿਵ ਸੈਨਾ ਹਿੰਦੁਸਤਾਨ ਉਹਨਾਂ ਸਾਰੇ ਪੁਲਿਸ ਅਧਿਕਾਰੀਆਂ ਔਰ ਕਰਮਚਾਰੀਆਂ ਨਾਲ ਹੈ ਜਿਨ੍ਹਾਂ ਨੂੰ ਜਾਣਬੁੱਝ ਕੇ ਝੂਠੇ ਮੁਕੱਦਮਿਆਂ 'ਚ ਫਸਾਇਆ ਗਿਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਸ਼ਿਵ ਸੈਨਾ ਹਿੰਦੁਸਤਾਨ ਪੰਜਾਬ ਦੇ ਵਿੱਚ ਦਸੰਬਰ ਮਹੀਨੇ ਦੇ ਵਿੱਚ ਤ੍ਰਿਸ਼ੂਲ ਮਾਰਚ ਦਾ ਆਯੋਜਨ ਕਰ ਰਹੀ ਹੈ, ਜਿਹਦੇ 'ਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤ੍ਰਿਸ਼ੂਲ ਮਾਰਚ ਕੱਢ ਕੇ ਇਹਨਾਂ ਸਾਰੀਆਂ ਗੱਲਾਂ ਨੂੰ ਪ੍ਰਮੁੱਖਤਾ ਨਾਲ ਚੱਕਿਆ ਜਾਏਗਾ। ਅਸੀਂ ਚਾਹਾਂਗੇ ਕਿ ਜਿਹੜੇ ਪੰਜਾਬ ਪੁਲਿਸ ਦੇ ਅਧਿਕਾਰੀ ਵੀ ਕੈਦ ਨੇ, ਝੂਠੇ ਮੁਕੱਦਮਿਆਂ 'ਚ ਫਸਾਏ, ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਪੂਰੀ ਤਾਕਤ ਨਾਲ ਉਹਨਾਂ ਦੀ ਰਿਹਾਈ ਲਈ ਕੰਮ ਕਰੇ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਵੱਖ-ਵੱਖ ਆਵਾਜ਼ਾਂ ਉੱਠਦੀਆਂ, ਜਿਨ੍ਹਾਂ ਨੇ ਨਿਰਦੋਸ਼ ਲੋਕਾਂ ਦਾ ਕਤਲੇਆਮ ਕੀਤਾ ਉਹਨਾਂ ਨੂੰ ਬੰਦੀ ਸਿੰਘ ਕਹਿ ਦਿੱਤਾ ਗਿਆ, ਔਰ ਦੂਜੇ ਪਾਸੇ ਜਿਨ੍ਹਾਂ ਨੇ ਪੰਜਾਬ ਪੁਲਿਸ ਦੇ ਕਰਮਚਾਰੀਆਂ ਨੇ ਅੱਤਵਾਦ ਵੱਖਵਾਦ ਦੇ ਖਿਲਾਫ ਲੜਾਈ ਲੜੀ, ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਤੀਆਂ ਔਰ ਜਿਨ੍ਹਾਂ ਨੂੰ ਨਿਰਦੋਸ਼ਾਂ ਨੂੰ ਝੂਠੇ ਮੁਕੱਦਮਿਆਂ ਵਿੱਚ ਫਸਾਇਆ ਗਿਆ, ਉਹਨਾਂ ਲਈ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਦੀ ਕੋਈ ਨੀਤੀ ਨਹੀਂ ਆਈ। ਉਹਨਾਂ ਨੂੰ ਵੀ ਰਿਹਾਈ ਕਰਨੀ ਚਾਹੀਦੀ ਹੈ, ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ, ਤਾਂ ਕਿ ਵਰਤਮਾਨ 'ਚ ਪੰਜਾਬ ਪੁਲਿਸ ਗੈਂਗਸਟਰਵਾਦ ਦੇ ਖਿਲਾਫ ਔਰ ਅੱਤਵਾਦ ਦੇ ਖਿਲਾਫ ਪੂਰੀ ਤਾਕਤ ਨਾਲ ਲੜਾਈ ਲੜੇ ਔਰ ਇਹਨਾਂ ਨੂੰ ਨੇਸਤਨਾ ਨਾਬੂਦ ਕਰੇ। ਦੂਸਰਾ ਜਿਹੜਾ ਸ਼ਿਵ ਸੈਨਾ ਹਿੰਦੁਸਤਾਨ ਪੰਜਾਬ ਦੇ ਹਿੰਦੂ ਸਮਾਜ ਦੀ ਮੰਗ ਨੂੰ ਚੁੱਕ ਰਹੀ ਹੈ ਕਿ ਇੱਕ ਤਾਂ ਅੱਤਵਾਦ ਪੀੜਿਤ ਹਿੰਦੂਆਂ ਨੂੰ 781 ਕਰੋੜ ਰੁਪਏ ਦਾ ਪੈਕੇਜ ਤੁਰੰਤ ਰਿਲੀਜ਼ ਹੋਣਾ ਚਾਹੀਦਾ। ਦੂਸਰਾ, ਸਾਡੇ ਜਿਹੜੇ ਇਤਿਹਾਸਿਕ ਔਰ ਪ੍ਰਾਚੀਨ ਮੰਦਰ ਹੈ ਉਹ ਸਰਕਾਰ ਦੇ ਕਬਜ਼ੇ ਤੋਂ ਮੁਕਤ ਹੋਣੇ ਚਾਹੀਦੇ ਹੈ ਔਰ ਉਹਨਾਂ ਲਈ ਆਲ ਇੰਡੀਆ ਹਿੰਦੂ ਮੰਦਰ ਐਕਟ ਦੀ ਸਥਾਪਨਾ ਹੋਣੀ ਚਾਹੀਦੀ ਹੈ। ਔਰ ਇੱਕ ਮੰਗ ਅਸੀਂ ਬੜੇ ਜ਼ੋਰਦਾਰ ਢੰਗ ਨਾਲ ਪਿਛਲੇ ਸਮੇਂ 'ਚ ਵੀ ਉਠਾਈ ਸੀ ਕਿ 1984 ਦੇ ਦੰਗਿਆਂ ਦੇ ਲਈ ਅਨੇਕੋਂ ਜਾਂਚ ਕਮਿਸ਼ਨ ਬਣਾਏ ਗਏ, ਬਹੁਤ ਸਾਰੇ ਜਾਂਚ ਕਮਿਸ਼ਨ ਨਿਯੁਕਤ ਕੀਤੇ ਗਏ, ਪਰ ਜਿਹੜੇ ਪੰਜਾਬ 'ਚ 35,000 ਹਿੰਦੂ ਮਾਰੇ ਗਏ ਬੱਸਾਂ 'ਚ ਉਤਾਰ ਕੇ, ਖੇਤਾਂ ਦੇ ਵਿੱਚ, ਦੁਕਾਨਾਂ ਦੇ ਵਿੱਚ, ਮਰਜੂੜਿਆਂ ਦੇ ਨਾਮ ਦੇ ਉੱਤੇ, ਇਹਨਾਂ ਦੇ ਲਈ ਵੀ ਇੱਕ ਜਾਂਚ ਕਮਿਸ਼ਨ ਬਣਨਾ ਚਾਹੀਦਾ ਹੈ। ਜਾਂਚ ਹੋਣੀ ਚਾਹੀਦੀ ਹੈ ਕਿ ਉਹ ਕੌਣ ਲੋਕ ਸੀਗੇ ਜਿਨ੍ਹਾਂ ਦੇ ਇਸ਼ਾਰੇ ਤੇ ਪੰਜਾਬ ਦੇ ਵਿੱਚ ਕਤਲੇਆਮ ਹੋਇਆ। ਜਦੋਂ ਕਿ ਬਾਕੀ ਘਟਨਾਵਾਂ ਲਈ ਜਾਂਚ ਕਮਿਸ਼ਨ ਬਣ ਸਕਦਾ ਤੇ ਪੰਜਾਬ ਦੇ ਹਿੰਦੂਆਂ ਦੇ ਕਤਲੇਆਮ ਲਈ ਕੌਣ ਰਾਜਨੀਤਿਕ ਲੋਕ ਸੀਗੇ, ਕਿਹੜੀਆਂ ਪਾਰਟੀਆਂ ਜ਼ਿੰਮੇਵਾਰ ਸੀਗੀਆਂ, ਉਹਦੇ ਲਈ ਜਾਂਚ ਕਮਿਸ਼ਨ ਕਿਸੇ ਵੀ ਸਰਕਾਰ ਨੇ ਮੁਕਰਰ ਨਹੀਂ ਕੀਤਾ। ਅਸੀਂ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਕਾਂਗਰਸ ਦੇ ਟਾਈਮ, ਅਕਾਲੀ ਦਲ ਭਾਜਪਾ ਦੀ ਸਰਕਾਰ ਦੇ ਟਾਈਮ ਇਹ ਮੰਗ ਕਰਦੇ ਰਹੇ ਹਾਂ।
ਹੁਣ ਵੀ ਸਾਡੀ ਮੰਗ ਹੈ ਜਿਹੜੀ ਹੈ ਪੂਰੀ ਤਰ੍ਹਾਂ ਕਾਇਮ ਹੈ। ਅਸੀਂ ਇਹਨਾਂ ਸਾਰੀਆਂ ਮੰਗਾਂ ਦਾ ਇੱਕ ਸਾਂਝਾ ਮੰਗ ਪੱਤਰ ਬਣਾਵਾਂਗੇ ਔਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਤ੍ਰਿਸ਼ੂਲ ਮਾਰਚ ਨਿਕਾਲਿਆ ਜਾਏਗਾ। ਤ੍ਰਿਸ਼ੂਲ ਜਿਹੜਾ ਹਿੰਦੂਆਂ ਦੀ ਧਾਰਮਿਕ ਨਿਸ਼ਾਨੀ ਹੈ, ਉਹਨੂੰ ਸ਼ਿਵ ਸੈਨਾ ਹਿੰਦੁਸਤਾਨ ਦੇ ਔਰ ਵੱਖ-ਵੱਖ ਹਿੰਦੂ ਸੰਗਠਨਾਂ ਦੇ ਕਾਰਜਕਰਤਾ ਹੱਥ 'ਚ ਪਕੜਨਗੇ ਔਰ ਵੱਖ-ਵੱਖ ਸ਼ਹਿਰਾਂ ਦੇ ਪ੍ਰਸਿੱਧ ਮੰਦਰਾਂ ਤੋਂ ਇਹ ਤ੍ਰਿਸ਼ੂਲ ਮਾਰਚ ਨਿਕਾਲਿਆ ਜਾਏਗਾ ਔਰ ਡੀਸੀ ਆਫਿਸ ਤੱਕ ਜਾਏਗਾ। ਅਗਰ ਜੇ ਸਾਡੀ ਮੰਗ ਨੂੰ ਪੂਰਾ ਨਹੀਂ ਕੀਤਾ ਗਿਆ ਤਾਂ ਸ਼ਿਵ ਸੈਨਾ ਹਿੰਦੁਸਤਾਨ ਨੇ ਤੈਅ ਕੀਤਾ ਹੈ ਕਿ ਅਸੀਂ ਦੇਸ਼ ਦੇ ਸਾਧੂ ਸੰਤਾਂ ਨੂੰ ਅਪੀਲ ਕਰਾਂਗੇ, ਬੇਨਤੀ ਕਰਾਂਗੇ ਔਰ ਉਹਨਾਂ ਦੀ ਰਹਿਨੁਮਾਈ ਹੇਠ ਮੋਹਾਲੀ ਦੇ ਵਿੱਚ ਇੱਕ ਵੱਡਾ ਤ੍ਰਿਸ਼ੂਲ ਮਾਰਚ ਪੂਰੇ ਪੰਜਾਬ ਵੱਲੋਂ ਕੱਢਿਆ ਜਾਏਗਾ ਔਰ ਉਹ ਤ੍ਰਿਸ਼ੂਲ ਮਾਰਚ ਮੋਹਾਲੀ ਦੇ ਕਿਸੇ ਧਾਰਮਿਕ ਮੰਦਰ ਤੋਂ ਸ਼ੁਰੂ ਕਰਕੇ ਮੁੱਖ ਮੰਤਰੀ ਪੰਜਾਬ ਜਿਹੜਾ ਚੰਡੀਗੜ੍ਹ ਵਿੱਚ ਉਹਨਾਂ ਦਾ ਨਿਵਾਸ ਸਥਾਨ ਹੈ, ਉੱਥੇ ਤੱਕ ਮਾਰਚ ਕੀਤਾ ਜਾਏਗਾ ਔਰ ਸਾਧੂ ਸੰਤ ਸਮਾਜ ਇਸ ਮਾਰਚ ਦੀ ਅਗਵਾਈ ਕਰਨਗੇ ਤਾਂ ਕਿ ਪੂਰੇ ਦੇਸ਼ ਨੂੰ ਪਤਾ ਲੱਗ ਸਕੇ ਕਿ ਹਿੰਦੂ ਸਮਾਜ ਦੀਆਂ ਮੰਗਾਂ ਨੂੰ ਕਿਸ ਤਰੀਕੇ ਨਾਲ ਵਰਤਮਾਨ ਸਰਕਾਰ ਵੀ ਨਜ਼ਰਅੰਦਾਜ਼ ਕਰ ਰਹੀ ਹੈ। ਔਰ ਅਸੀਂ ਅੱਜ ਤੈਅ ਕੀਤਾ ਹੈ ਕਿ ਵੱਖ-ਵੱਖ ਡੇਟਾਂ ਜਿਹੜੀਆਂ ਤੈਅ ਹੋਈਆਂ ਜਿਨ੍ਹਾਂ ਜ਼ਿਲ੍ਹਿਆਂ ਦੀ, ਉਹ ਮੈਂ ਦੱਸਣ ਜਾ ਰਿਹਾ। ਪਟਿਆਲੇ ਦੇ ਵਿੱਚ ਜਿਹੜਾ ਤੈਅ ਕੀਤਾ ਗਿਆ ਹੈ, ਉਹ 22 ਦਸੰਬਰ ਜਿਹੜਾ ਹੈ ਦਿਨ ਸ਼ਿਵ ਸੈਨਾ ਹਿੰਦੁਸਤਾਨ ਪਟਿਆਲੇ ਦੇ ਵਿੱਚ ਕੱਢੇਗੀ। ਉਸ ਤੋਂ ਇਲਾਵਾ ਇੱਕ ਡੇਟ 20 ਦਸੰਬਰ ਦੀ ਹੈ, ਉਹ ਹੁਸ਼ਿਆਰਪੁਰ ਚ ਕੱਢਿਆ ਜਾਏਗਾ। ਇਸੇ ਤਰੀਕੇ ਦੇ ਨਾਲ 27 ਤਰੀਕ ਨੂੰ 27 ਦਸੰਬਰ ਲੁਧਿਆਣੇ ਵਿੱਚ ਕੱਢਿਆ ਜਾਏਗਾ ਔਰ ਇਸ ਤਰ੍ਹਾਂ ਮੋਗਾ ਦੇ ਵਿੱਚ 28 ਦਸੰਬਰ ਨੂੰ, ਇਸੇ ਤਰ੍ਹਾਂ 29 ਦਸੰਬਰ ਨੂੰ ਅੰਮ੍ਰਿਤਸਰ ਦੇ ਵਿੱਚ, ਖੰਨਾ ਦੇ ਵਿੱਚ 26 ਦਸੰਬਰ, ਬਟਾਲਾ ਦੇ ਜਿਹੜੇ ਲੋਕ ਕਾਰਜਕਰਤਾ ਉਹਨਾਂ ਨੇ 23 ਦਸੰਬਰ ਦੱਸਿਆ ਹੈ ਔਰ ਜਲੰਧਰ ਦੇ ਵਿੱਚ 24 ਦਸੰਬਰ ਨੂੰ ਕੱਢਿਆ ਜਾਏਗਾ। ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਹੈ, ਉਹਨਾਂ ਦੇ ਪਦਾਧਿਕਾਰੀਆਂ ਨੇ ਕਿਹਾ ਕਿ ਸਾਨੂੰ ਥੋੜਾ ਸਮਾਂ ਦਿਓ, ਉਹ ਵੀ ਆਪਣੀ ਡੇਟਾ ਜਲਦੀ ਪਾਰਟੀ ਹਾਈ ਕਮਾਨ ਨੂੰ ਸੂਚਿਤ ਕਰਨਗੇ ਤਾਂ ਉਹਨਾਂ ਡੇਟਾਂ 'ਚ ਉਹਨਾਂ ਵੱਖ-ਵੱਖ ਜ਼ਿਲ੍ਹਿਆਂ 'ਚ ਜਿੱਥੇ ਸਾਡਾ ਸੰਗਠਨ ਹੈ ਉੱਥੇ ਉਹ ਕੱਢਿਆ ਜਾਏਗਾ। ਔਰ ਜਿਹੜੀ ਮੋਹਾਲੀ ਦੀ ਡੇਟ ਹੈ, ਉਹ ਸਰਕਾਰ ਦੀ ਪ੍ਰਤੀਕਿਰਿਆ, ਸਰਕਾਰ ਦੀ ਸੂਝ-ਬੂਝ, ਸਰਕਾਰ ਦੇ ਰਵੱਈਏ ਨੂੰ ਦੇਖਦੇ ਹੋਏ ਫਿਰ ਬਾਅਦ 'ਚ ਮੋਹਾਲੀ ਦੀ ਡੇਟ ਵੀ ਤੈਅ ਕੀਤੀ ਜਾਏਗੀ। ਉਹ ਡੇਟ ਬਾਅਦ 'ਚ ਘੋਸ਼ਿਤ ਕਰਾਂਗੇ। ਅਗਰ ਸਰਕਾਰ ਨੇ ਹਮਦਰਦੀ ਪੂਰਵਕ ਵਿਚਾਰ ਕੀਤਾ, ਫਿਰ ਸ਼ਾਇਦ ਉਸ ਡੇਟ ਦੀ ਜ਼ਰੂਰਤ ਨਹੀਂ ਪਏਗੀ। ਅਗਰ ਸਰਕਾਰ ਨੇ ਤੈਅ ਨਹੀਂ ਕੀਤਾ, ਫਿਰ ਪਾਰਟੀ ਉਹਦੇ ਉੱਤੇ ਵਿਚਾਰ ਕਰਕੇ ਮੋਹਾਲੀ ਤੇ ਤ੍ਰਿਸ਼ੂਲ ਮਾਰਚ ਦੀ, ਯਾਨੀ ਮੋਹਾਲੀ ਚੋਂ ਜਿਹੜਾ ਤ੍ਰਿਸ਼ੂਲ ਮਾਰਚ ਪੂਰੇ ਪੰਜਾਬ ਪੱਧਰ ਤੇ ਕੱਢਿਆ ਜਾਏਗਾ ਔਰ ਚੰਡੀਗੜ੍ਹ ਤੱਕ ਜਾਏਗਾ, ਉਹਦੀ ਡੇਟ ਬਾਅਦ ਚ ਘੋਸ਼ਿਤ ਕੀਤੀ ਜਾਏਗੀ।
ਜੈ ਵੀਰ ਬਜਰੰਗੀ।
ਹਰ ਹਰ ਮਹਾਦੇਵ। ਜੈ ਸ਼੍ਰੀ ਰਾਮ।
ਸ਼੍ਰੀ ਪਵਨ ਕੁਮਾਰ ਗੁਪਤਾ ਜੀ ਸ਼੍ਰੀ ਪਵਨ ਕੁਮਾਰ ਗੁਪਤਾ ਜੀ
ਜਿੰਦਾਬਾਦ। ਜਿੰਦਾਬਾਦ।
ਸ਼ਿਵ ਸੇਨਾ ਹਿੰਦੁਸਤਾਨ
ਜਿੰਦਾਬਾਦ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
Thank you.